ਮੈਂ ਕਹੂੰਗਾ ਕਿ ਇਹ ਬਜਟ ਆ ਜਿਹੜਾ ਬਿਲਕੁਲ ਕਿਸਾਨ ਵਿਰੋਧੀ ਆ, ਮਜ਼ਦੂਰ ਵਿਰੋਧੀ ਆ।
ਠੀਕ ਹੈ ਜੀ।
ਮਜ਼ਦੂਰ ਦੀ ਕਿਹੜੀ ਸਾਲ 12 ਲੱਖ ਰੁਪਏ ਆਮਦਨ ਹੈਗੀ? ਤੁਹਾਡੀ ਨਿਗਾਹ 'ਚ ਕੋਈ ਮਜ਼ਦੂਰ ਹੈਗਾ ਜਿਹੜਾ ਸਾਲ ਦੇ ਵਿੱਚ 12 ਲੱਖ ਰੁਪਏ ਕਮਾਉਂਦਾ ਹੋਵੇ? ਮੇਰੇ ਖਿਆਲ 'ਚ ਤਾਂ ਨਹੀਂ ਹੈਗਾ ਕੋਈ।
ਨਹੀਂ ਹੋਣਾ।
ਮਜ਼ਦੂਰ ਦੇਸ਼ ਦੀ ਰੀੜ੍ਹ ਦੀ ਹੱਡੀ ਆ।
ਹੱਡੀ ਹੈ ਜੀ।
ਮਜ਼ਦੂਰ ਦੇ ਬਿਨਾਂ ਦੇਸ਼ ਦਾ ਢਾਂਚਾ ਜਿਹੜਾ ਉਹ ਨਹੀਂ ਚੱਲ ਸਕਦਾ ਰਣਜੀਤ ਜੀ।
ਹਾਂਜੀ।
ਮਜ਼ਦੂਰ ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਉਹ ਮਜ਼ਦੂਰ ਬਿਨਾਂ ਨਹੀਂ ਬਣ ਸਕਦੀਆਂ।
ਹਾਂਜੀ। ਨਾ ਜੀ ਨਾ, ਨਾ ਨਾ। ਆਹ ਕੁਰਸੀ ਵੀ ਹੈ, ਇਹ ਵੀ ਕੁਰਸੀ ਵੀ ਅੱਗੇ ਮਜ਼ਦੂਰ ਦੇ ਬਿਨਾਂ।
ਹਾਂ, ਜਿੱਥੇ ਆਪਾਂ ਬੈਠੇ ਆ ਇਹ ਵੀ ਮਜ਼ਦੂਰਾਂ ਬਿਨਾਂ ਨਹੀਂ ਬਣੀ। ਸੰਸਦ ਜਿੱਥੇ ਬੈਠ ਕੇ ਫੈਸਲਾ ਹੋਇਆ, ਸੁਣਾਇਆ ਗਿਆ ਬਜਟ, ਠੀਕ ਹੈ, ਲਗਭਗ 75 ਮਿੰਟ ਦਾ ਉਹਦਾ ਭਾਸ਼ਣ ਦਿੱਤਾ Nirmla Sitaraman ਜੀ ਨੇ।
ਹਾਂਜੀ। ਹਾਂਜੀ। ਹਾਂਜੀ।
ਉਹ ਸੰਸਦ ਵੀ ਜਿਹੜੀ ਹੈਗੀ ਉਹਦੀ ਬਿਲਡਿੰਗ ਵੀ ਉਹ ਮਜ਼ਦੂਰਾਂ ਤੋਂ ਬਿਨਾਂ ਨਹੀਂ ਤਿਆਰ ਹੋ ਸਕਦੀ। ਆਪਾਂ ਵੱਡੀਆਂ ਵੱਡੀਆਂ ਸੜਕਾਂ ਉੱਤੋਂ ਦੀ ਲੰਘ ਕੇ ਜਾਂਦੇ ਹਾਂ, ਆਪਾਂ ਪੁਲਾਂ ਉੱਤੋਂ ਦੀ ਲੰਘ ਕੇ ਜਾਂਦੇ ਹਾਂ, ਠੀਕ ਹੈ ਜੀ, ਉਹ ਸਾਰੇ ਦੇ ਸਾਰੇ ਜਿਹੜੇ ਮਜ਼ਦੂਰ ਜਿਹੜਾ ਉਹਨਾਂ ਨੂੰ ਤਿਆਰ ਕਰਦੇ ਆ।
ਹਾਂਜੀ। ਹਾਂਜੀ।
ਹੋਰ ਤਾਂ ਹੋਰ ਜਿਹੜੇ ਗਟਰ ਹੁੰਦੇ ਆ, ਹਨਾ ਜੀ, ਗਟਰ ਗੰਦਗੀ ਹੈ ਜਿਹੜੀ, ਉਹ ਗਟਰ ਦੇ ਵਿੱਚ ਵੜ ਵੜ ਕੇ ਮਜ਼ਦੂਰ ਆ ਜਿਹੜਾ ਉਹਨੂੰ ਸਾਫ਼ ਕਰਦਾ।
ਹਾਂਜੀ। ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਣਜੀਤ ਢਿੱਲਵਾਂ, ਤੁਸੀਂ ਜੁੜੇ ਹੋ Dhilwan Television ਦੇ ਨਾਲ। ਤੇ ਅੱਜ ਜੋ ਸ਼੍ਰੀਮਤੀ Nirmla Sitaraman ਜੀ ਨੇ ਜੋ ਆਮ ਬਜਟ ਪੇਸ਼ ਕੀਤਾ ਹੈ, ਉਹਦੇ ਸੰਬੰਧ ਵਿੱਚ ਅੱਜ ਆਪਾਂ ਗੱਲਬਾਤ ਕਰਾਂਗੇ ਸ਼੍ਰੀ ਆਪਣੇ ਸੁਰਿੰਦਰ ਸਿੰਘ ਜੀ ਨਾਲ, ਸੁਰਿੰਦਰ ਢਿੱਲਵਾਂ ਜੀ ਨਾਲ। ਕੀ ਆ ਵਿਚਾਰ ਉਹਨਾਂ ਦੇ ਇਸ ਬਜਟ ਬਾਰੇ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਬਾਈ ਜੀ, ਜੋ ਅੱਜ ਇਹਨਾਂ ਨੇ ਬਜਟ ਪੇਸ਼ ਕੀਤਾ, ਆਮ ਬਜਟ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਜੀ?
ਜੀ। ਦੇਖੋ ਰਣਜੀਤ ਜੀ, ਜਿਹੜਾ ਇਹ ਬਜਟ ਪੇਸ਼ ਹੋਇਆਗਾ, ਲਗਭਗ ਸਰਕਾਰ ਦਾ ਲਗਾਤਾਰ ਇਹ 8ਵਾਂ ਬਜਟ ਹੈਗਾ ਗਾ।
ਹਾਂਜੀ।
ਤੇ ਮੈਂ ਕਹੂੰਗਾ ਕਿ ਇਸ ਬਜਟ ਦੇ ਵਿੱਚੋਂ ਜਿਹੜਾ ਮਜ਼ਦੂਰ ਹੈਗਾ ਦੇਸ਼ ਦਾ, ਉਹ ਪੂਰੀ ਤਰ੍ਹਾਂ ਬਾਹਰ ਹੈਗਾ, ਤੇ ਕਿਸਾਨ ਵੀ ਇਸ ਬਜਟ ਦੇ ਵਿੱਚੋਂ ਬਾਹਰ ਹੈਗਾ।
ਹਾਂਜੀ।
ਨਾ ਇਸ ਬਜਟ ਦੇ ਵਿੱਚ ਮਨਰੇਗਾ ਦੀ ਕੋਈ ਗੱਲ ਹੋਈ, ਨਾ ਹੀ ਆਮ ਮਜ਼ਦੂਰ ਦੀ ਕੋਈ ਦਿਹਾੜੀ ਕਰਨ ਵਾਲੇ ਦੀ, ਜਿਹੜਾ ਮਨਰੇਗਾ ਤੋਂ ਬਿਨਾਂ ਹੋਰ ਦਿਹਾੜੀ ਕਰਦਾ ਹੈਗਾ, ਉਹਦੀ ਗੱਲ ਹੋਈ।
ਠੀਕ ਹੈ ਜੀ। ਹਾਂਜੀ।
ਇਸ ਕਰਕੇ ਮੈਂ ਕਹੂੰਗਾ ਕਿ ਇਹ ਬਜਟ ਆ ਜਿਹੜਾ ਬਿਲਕੁਲ ਕਿਸਾਨ ਵਿਰੋਧੀ ਆ, ਮਜ਼ਦੂਰ ਵਿਰੋਧੀ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ BJP ਵਾਲੇ ਤਾਂ ਬੜੇ ਇਹਦੇ ਤੇ ਉੱਭਰ ਉੱਭਰ ਕੇ ਛਾਲਾਂ ਮਾਰ ਰਹੇ ਆ ਜੀ।
ਪਤਾ ਨਹੀਂ ਕਿਹੜੀ ਗੱਲ ਦੀਆਂ ਟਾਰਾਂ ਮਾਰ ਰਹੇ ਹੈਗੇ ਆ BJP ਵਾਲੇ, BJP party ਜਾਂ ਇਹਨਾਂ ਦੇ ਸਮਰਥਕ ਪਤਾ ਨਹੀਂ ਕਿਉਂ ਉਛਲ ਰਹੇ ਹੈਗੇ। ਮੈਂ ਪਹਿਲਾਂ ਵੀ ਕਿਹਾ ਕਿ ਪੂਰੀ ਤਰ੍ਹਾਂ ਮਜ਼ਦੂਰ ਵਿਰੋਧੀ ਹੈਗਾ, ਕਿਸਾਨ ਵਿਰੋਧੀ ਹੈਗਾ ਗਾ। ਇਹਦੇ ਵਿੱਚ ਜਿਹੜੀ ਗੱਲਬਾਤ ਕੀਤੀ ਗਈ ਹੈਗੀ ਆਗੀ ਰਣਜੀਤ ਜੀ, ਉਹ ਜਿਹੜੀ ਸੈਲਰੀ ਧਾਰਕਾਂ ਵਾਲੀ ਗੱਲ ਕੀਤੀ ਗਈ ਹੈਗੀ ਕਿ ਜਿਹੜੇ ਬੰਦੇ ਦੀ 12 ਲੱਖ ਰੁਪਈਆ ਜਿਹੜੀ ਸਾਲਾਨਾ ਇਨਕਮ ਹੈਗੀ ਹੈ, ਸਾਲਾਨਾ ਆਮਦਨ ਹੈਗੀ, ਉਹਨੂੰ ਉਹਦੇ ਤੇ ਟੈਕਸ ਮਾਫ ਹੈਗਾ, ਉਹ ਟੈਕਸ ਫ੍ਰੀ ਹੋਊਗਾ।
ਹਾਂਜੀ
ਠੀਕ ਆ, ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜਾ ਮਜ਼ਦੂਰ ਆ, ਮਜ਼ਦੂਰ ਦੀ ਕਿਹੜੀ 12 ਲੱਖ ਰੁਪਈਆ ਆਮਦਨ ਹੈਗੀ?
ਹਾਂਜੀ।
ਤੁਹਾਡੇ ਨਿਗਾਹ 'ਚ ਕੋਈ ਮਜ਼ਦੂਰ ਹੈਗਾ ਜਿਹੜਾ ਸਾਲ ਦੇ ਵਿੱਚ 12 ਲੱਖ ਰੁਪਈਆ ਕਮਾਉਂਦਾ ਹੋਵੇ? ਮੇਰੇ ਖਿਆਲ 'ਚ ਤਾਂ ਨਹੀਂ ਹੈਗਾ, ਮੈਨੂੰ ਤਾਂ ਨਹੀਂ ਦੀਂਦਾ ਕੋਈ ਮਜ਼ਦੂਰ ਜਿਹੜਾ।
ਨਹੀਂ ਹੋਣਾਗਾ ਜੀ, ਨਹੀਂ ਹੋਣਾਗਾ। ਅੱਜ ਮਜ਼ਦੂਰ ਦੀ ਦਿਹਾੜੀ ਜੇ ਆਪਾਂ ਮੰਨ ਲਈ ਜਾਵੇ ਤਾਂ 300 ਦੇ 500 ਦੇ ਵਿੱਚ ਵਿੱਚ ਆਪਾਂ ਮੰਨ ਸਕਦੇ ਹੈਗੇ ਹਾਂ।
ਹਾਂ ਹੂੰ ਹਾਂ, ਤੇ ਮਜ਼ਦੂਰ ਦੀ ਕੋਈ ਮੈਨੂੰ ਨਹੀਂ ਲੱਗਦਾ ਹੈਗਾ ਕਿ ਉਹ ਇਹ ਸਿਰਫ ਲਾਹੇਵੰਦ ਸਿਰਫ ਜਿਹੜਾ ਸੈਲਰੀ ਧਾਰਕ ਹੈਗੇ, ਮੈਂ ਪਹਿਲਾਂ ਵੀ ਕਿਹਾ, ਉਹਨਾਂ ਲਈ ਲਾਹੇਵੰਦ ਹੈਗਾ ਗਾ, ਜਿਹੜੇ ਮੁਲਾਜ਼ਮ ਵਰਗ ਹੈਗਾ ਉਹਨਾਂ ਲਈ ਇਹ ਲਾਹੇਵੰਦ ਹੋ ਸਕਦਾ, ਪਰ ਜਿਹੜੇ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਮਜ਼ਦੂਰ ਆ, ਕਿਸਾਨ ਆ, ਉਹ ਨਹੀਂ ਹੈਗਾ ਉਹਨਾਂ ਲਈ ਲਾਹੇਵੰਦ।
ਹਾਂਜੀ ਹਾਂਜੀ, ਠੀਕ ਹੈ ਜੀ। ਤੁਸੀਂ ਕਿਸਾਨਾਂ ਦੀ ਗੱਲ ਕੀਤੀ ਸੀ, ਕਿਸਾਨ ਵਿਰੋਧੀ ਕਿਸ ਤਰ੍ਹਾਂ ਹੋ ਸਕਦਾ ਹੈਗਾ ਇਹ?
ਕਿਸਾਨ ਵਿਰੋਧੀ ਰਣਜੀਤ ਜੀ ਇਸ ਤਰੀਕੇ ਨਾਲ ਆ, ਕਿਉਂਕਿ ਇਸ ਬਜਟ ਦੇ ਵਿੱਚ ਇਹ ਕਿਹਾ ਗਿਆ ਹੈਗਾ ਕਿ ਕਿਸਾਨ ਨੂੰ ਕ੍ਰੈਡਿਟ ਕਾਰਡ ਦੀ ਜਿਹੜੀ ਲਿਮਟ ਆ ਉਹ ਅਸੀਂ ਵਧਾ ਕੇ 3 ਲੱਖ ਤੋਂ ਵਧਾ ਕੇ 5 ਲੱਖ ਕਰ ਦਿੱਤੀ ਗਈ ਹੈ।
ਹਾਂਜੀ।
ਮਤਲਬ ਕਿਸਾਨ ਨੂੰ ਕਰਜ਼ੇ ਵੱਲ ਨੂੰ ਧੱਕਿਆ ਜਾ ਰਿਹਾ।
ਉਹ ਇਹਨਾਂ ਦੀਆਂ ਜ਼ਮੀਨਾਂ ਹਥਿਆਉਣੀਆਂ ਉਹਨਾਂ ਨੇ ਕਰਜ਼ੇ ਦੇ ਕੇ।
ਹਾਂ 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 ਹਾਂ, ਕਰਜ਼ੇ ਵੱਲ ਨੂੰ ਧੱਕਿਆ ਜਾ ਰਿਹਾ ਹੈਗਾ।
ਠੀਕ ਹੈ, ਠੀਕ ਹੈ।
ਫਿਰ ਇਹ ਕਿਸਾਨ ਲਈ ਲਾਹੇਵੰਦ ਕਿਵੇਂ ਹੋਇਆ?
ਹਾਂਜੀ।
ਕਿਸ ਢੰਗ ਨਾਲ ਕਿਸਾਨ ਲਈ ਗੱਫੇ ਹੋਏ? ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ।
ਫਿਰ ਬਜਟ ਵਿੱਚ ਕੋਈ ਕੀ ਇਹਨਾਂ ਨੇ ਗੱਫੇ ਕਿਹਦੇ ਵਾਸਤੇ ਆ? ਫਿਰ ਤੁਸੀਂ ਕਿਹਨੂੰ ਗੱਫੇ ਕਹਿ ਸਕਦੇ ਹੈਗੇ?
ਇਹ ਗੱਫੇ ਤਾਂ ਜੀ ਦੇਖੋ ਜੀ, ਗੱਫਿਆਂ ਤੇ ਵੀ ਮੈਂ ਗੱਲ ਕਰੂੰਗਾ, ਮੈਂ ਜਿਹੜੀ ਆਪਦੇ ਵੱਲੋਂ ਗੱਲ ਐਡ ਕਰਨੀ ਚਾਹੁੰਦਾ, ਇਹ ਜਿਵੇਂ ਆਪਾਂ ਕਿਹਾ ਗੱਲ ਕੀਤੀ, ਮਤਲਬ ਪੇਸ਼ ਹੀ ਹੈ ਹੀ ਸਾਹਮਣੇ ਹੀ ਆ ਇਹ ਆਪਣੇ ਕਿ ਇਹ ਬਜਟ ਆ ਮਜ਼ਦੂਰ ਵਿਰੋਧੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਦੇਖੋ, ਮਜ਼ਦੂਰ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਮਜ਼ਦੂਰ ਦੇ ਬਿਨਾਂ ਦੇਸ਼ ਦਾ ਢਾਂਚਾ ਜਿਹੜਾ ਉਹ ਨਹੀਂ ਚੱਲ ਸਕਦਾ ਰਣਜੀਤ ਜੀ।
ਹੱਡੀ ਹੈ ਜੀ। ਹਾਂਜੀ
ਮਜ਼ਦੂਰ ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਉਹ ਮਜ਼ਦੂਰ ਬਿਨਾਂ ਨਹੀਂ ਬਣ ਸਕਦੀਆਂ।
ਹਾਂਜੀ। ਨਾ ਜੀ, ਨਾ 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 ਨਾ। ਆਹ ਕੁਰਸੀ ਵੀ ਹੈ, ਇਹ ਵੀ ਕੁਰਸੀ ਵੀ ਅੱਜ ਮਜ਼ਦੂਰ ਦੇ ਨੇ ਬਣਾਈ ਹੈ।
ਹਾਂ, ਜਿੱਥੇ ਆਪਾਂ ਬੈਠੇ ਆ ਇਹ ਵੀ ਮਜ਼ਦੂਰਾਂ ਬਿਨਾਂ ਨਹੀਂ ਬਣੀ ਹੋਣੀ ਗੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਸੰਸਦ ਜਿੱਥੇ ਬੈਠ ਕੇ ਫੈਸਲਾ ਹੋਇਆ, ਇਹ ਸੁਣਾਇਆ ਗਿਆ ਬਜਟ, ਠੀਕ ਹੈ, ਲਗਭਗ 75 ਮਿੰਟ ਦਾ ਉਹਦਾ ਭਾਸ਼ਣ ਦਿੱਤਾ Nirmla Sitaraman ਜੀ ਨੇ।
ਹਾਂਜੀ ਹਾਂਜੀ ਹਾਂਜੀ
ਉਹ ਸੰਸਦ ਵੀ ਜਿਹੜੀ ਹੈਗੀ ਉਹਦੀ ਬਿਲਡਿੰਗ ਵੀ ਉਹ ਮਜ਼ਦੂਰਾਂ ਤੋਂ ਬਿਨਾਂ ਨਹੀਂ ਤਿਆਰ ਹੋਈ ਹੋਣੀ।
ਹਾਂਜੀ
ਆਪਾਂ ਵੱਡੀਆਂ ਵੱਡੀਆਂ ਸੜਕਾਂ ਉੱਤੋਂ ਦੀ ਲੰਘ ਕੇ ਜਾਂਦੇ ਹਾਂ, ਆਪਾਂ ਪੁਲਾਂ ਉੱਤੋਂ ਦੀ ਲੰਘ ਕੇ ਜਾਂਦੇ ਹਾਂ, ਠੀਕ ਹੈ ਜੀ, ਉਹ ਸਾਰੇ ਦੇ ਸਾਰੇ ਜਿਹੜੇ ਮਜ਼ਦੂਰ ਜਿਹੜਾ ਉਹਨਾਂ ਨੂੰ ਤਿਆਰ ਕਰਦਾ ਹੈਗਾ ਗਾ।
ਹਾਂਜੀ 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 ਹਾਂਜੀ
ਹੋਰ ਤਾਂ ਹੋਰ ਜਿਹੜੇ ਗਟਰ ਹੁੰਦੇ ਆ ਹੈ ਨਾ ਜੀ, ਗਟਰ ਗੰਦਗੀ ਆ ਜਿਹੜੀ, ਉਹ ਗਟਰ ਦੇ ਵਿੱਚ ਵੜ ਵੜ ਕੇ ਮਜ਼ਦੂਰ ਆ ਜਿਹੜਾ ਉਹਨੂੰ ਸਾਫ਼ ਕਰਦਾ ਹੈਗਾ।
ਹਾਂਜੀ, ਬਿਲਕੁਲ ਸਾਫ਼ ਕਰਦਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਮਜ਼ਦੂਰ ਬਿਨਾਂ ਜਿਹੜਾ ਉਹ ਢਾਂਚਾ ਨਹੀਂ ਚੱਲ ਸਕਦਾ, ਤੇ ਸਰਕਾਰਾਂ ਨੇ ਉਹ ਜਿਹੜਾ ਮਜ਼ਦੂਰਾਂ ਨੂੰ ਬਿਲਕੁਲ ਹੀ ਪੂਰੀ ਤਰ੍ਹਾਂ ਜਿਹੜਾ ਉਹ ਬਾਹਰ ਕੱਢ ਦਿੱਤਾ ਗਿਆ ਹੈਗਾ ਇਸ ਬਜਟ ਦੇ ਵਿੱਚੋਂ।
ਚੱਲ ਸਕਦਾ ਗਾ। ਵਾਹ ਜੀ ਵਾਹ। ਫਿਰ ਤਾਂ
ਤੁਸੀਂ ਗੱਲ ਕੀਤੀ ਸੀਗੇ ਜਿਹੜਾ ਇਹ ਗੱਫਾ ਕਿਹਦੇ ਕਿਹਦੇ ਲਈ ਇਹ ਸਾਬਤ ਹੋ ਸਕਦਾ?
ਹਾਂਜੀ ਹੋ ਸਕਦਾ। ਹਾਂਜੀ ਹਾਂਜੀ ਹਾਂਜੀ
ਇਹ ਗੱਫਾ ਹੈ ਜਿਹੜਾ ਕਾਰਪੋਰੇਟ ਲਈ ਆ, ਕਿਉਂਕਿ ਜੇ ਕਿਸਾਨ ਦੀ ਗੱਲ ਕਰੀਏ, ਜਿਵੇਂ ਇਸ ਬਜਟ ਦੇ ਵਿੱਚ ਗੱਲ ਕੀਤੀ ਗਈ ਹੈ ਕਿ 3 ਲੱਖ ਤੋਂ ਲੈ ਕੇ 5 ਲੱਖ ਦਾ ਜਿਹੜਾ ਲਿਮਟ ਆ ਕਿਸਾਨ ਦੀ, ਉਹ ਵਧਾ ਦਿੱਤੀ ਗਈ ਆ ਕਰਜ਼ੇ ਦੇ ਰੂਪ ਵਿੱਚ।
ਹਾਂਜੀ, ਠੀਕ ਹੈ ਜੀ।
ਫੇਰ ਇਹ ਗੱਫਾ ਕਿਸਾਨ ਲਈ ਨਹੀਂ ਹੈਗਾ ਰਣਜੀਤ ਜੀ, ਇਹ ਗੱਫਾ ਜਿਹੜਾ ਉਹ ਕਾਰਪੋਰੇਟ ਲਈ ਆ, ਉਹਨਾਂ ਕੰਪਨੀਆਂ ਦੇ ਲਈ ਆ ਜਿਹੜੀਆਂ ਕਿਸਾਨਾਂ ਨੂੰ ਕ੍ਰੈਡਿਟ ਕਾਰਡ ਦੇਣਗੀਆਂ।
ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਗੱਫਾ ਸਰਕਾਰ ਨੇ ਉਹਨਾਂ ਕਾਰਪੋਰੇਟਾਂ ਨੂੰ ਦਿੱਤਾ ਹੈਗਾ, ਨਾ ਕਿ ਕਿਸਾਨਾਂ ਨੂੰ ਦਿੱਤਾ ਹੈਗਾ।
ਇਹਦਾ ਮਤਲਬ ਆਪਾਂ ਸਿੱਧਾ ਸਿੱਧਾ ਇਹ ਕਹਿ ਲਈਏ ਵੀ ਇੱਕ ਜਿਹੜੇ ਕਾਰਪੋਰੇਟ ਹੈ, ਕਾਰਪੋਰੇਟ ਨੂੰ ਇਹ ਦੇ ਦੇਣੀ ਹੈਗੀ ਅਨੁਮਤੀ ਕਿ ਉਹ ਜ਼ਮੀਨ ਕਿਹੜੇ ਟੇਢੇ ਢੰਗ ਨਾਲ ਇਹਨਾਂ ਦੀ ਹਥਿਆਉਣਗੇ ਜੀ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਨਾ ਜੀ?
ਜੀ।
ਤੇ ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਲਾਸਟ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਰਣਜੀਤ ਜੀ ਕਿ ਸਰਕਾਰ ਭਾਵੇਂ ਕੋਈ ਵੀ ਹੋਵੇ, ਕਿਸੇ ਦੀ ਆ ਜੇ, ਕਿਸੇ ਝੰਡੇ ਦੀ ਆ ਜੇ, ਇਹਨਾਂ ਦਾ ਰਵੱਈਆ, ਇਹਨਾਂ ਸਰਕਾਰਾਂ ਦਾ ਕਿਰਦਾਰ ਆ ਜਿਹੜਾ ਉਹ ਮਜ਼ਦੂਰ ਦੇ ਵਿਰੋਧੀ ਆ,
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ, ਵਿਰੋਧੀ ਹੈ,
ਕਿਸਾਨ ਦੇ ਵਿਰੋਧੀ ਆ। ਆਪਾਂ ਕਿਸਾਨ ਦਾ ਤਾਂ ਲਗਾਤਾਰ ਦੇਖਿਆ ਹੀ ਆ ਕਿ ਪਿਛਲੇ ਲੰਮੇ ਸਮੇਂ ਤੋਂ ਕਿਸਾਨ ਆ ਜਿਹੜਾ ਉਹ ਸੰਘਰਸ਼ ਦੇ ਮੈਦਾਨ ਵਿੱਚ ਡਟਿਆ ਹੋਇਆ।
ਸ਼ੋਸ਼ਣ ਹੋ ਰਿਹਾ ਹੈਗਾ, ਉਹ ਰਾਹ 'ਤੇ ਹੈ।
ਹਾਂ, ਤੇ ਜਿਹੜੀ ਇਹ ਸਰਕਾਰ ਆ ਲਗਾਤਾਰ ਉਸ ਕਿਸਾਨ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ।
ਹਾਂਜੀ ਹਾਂਜੀ ਹਾਂਜੀ
ਤੇ ਮਜ਼ਦੂਰਾਂ ਦੀ ਜੇ ਗੱਲ ਕਰੀਏ, ਆਪਾਂ ਸੂਬਾ ਸਰਕਾਰ ਦੀ ਗੱਲ ਕਰੀਏ, ਸੂਬਾ ਆਪਣੇ ਪੰਜਾਬ ਦੀ ਗੱਲ ਕਰੀਏ, ਤਾਂ ਮਜ਼ਦੂਰ ਵੀ ਜਿਹੜਾ ਜੇ ਕੋਈ ਸੰਘਰਸ਼ ਵਿੱਢਦਾ ਹੈ ਤਾਂ ਉਹਨੂੰ ਡਾਂਗ ਦੇ ਜ਼ੋਰ 'ਤੇ ਉਹਨੂੰ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹਾਂਜੀ, ਦੱਬ ਲਿਆ ਜਾਵੇ ਕਿਵੇਂ ਨਾ ਕਿਵੇਂ ਕਰਕੇ।
ਹਾਂ, ਤੇ ਇਸ ਕਰਕੇ ਕੋਈ ਵੀ ਸਰਕਾਰ ਆ ਜੇ, ਉਹਦਾ ਕਿਰਦਾਰ ਆ ਜਿਹੜਾ ਉਹ ਕਿਸਾਨ ਵਿਰੋਧੀ ਰਹਿਣਾ ਹੈਗਾ, ਮਜ਼ਦੂਰ ਵਿਰੋਧੀ ਰਹਿਣਾ ਹੈਗਾ।
ਹਾਂਜੀ, ਠੀਕ ਹੈ ਜੀ।
ਇਹ ਇਸ ਕਰਕੇ ਇਹ ਗੱਲ ਸਾਫ਼ ਹੋ ਜਾਂਦੀ ਹੈ ਅੱਜ ਦੇ ਬਜਟ ਤੋਂ ਵੀ, ਕਿਉਂਕਿ ਕੋਈ ਸਰਕਾਰ ਦੀ ਗੱਲ, ਕੋਈ ਕਿਸਾਨ ਦੀ ਗੱਲ ਨਹੀਂ ਹੋਈ ਇਸ ਬਜਟ ਵਿੱਚ, ਕਿਸੇ ਮਜ਼ਦੂਰ ਦੀ ਗੱਲ ਨਹੀਂ ਹੋਈ।
ਹਾਂਜੀ, ਬਿਲਕੁਲ ਜੀ, ਨਹੀਂ ਹੋ ਰਹੀ ਜੀ।
ਇਸ ਕਰਕੇ ਇਹ ਬਜਟ ਆ ਜਿਹੜਾ ਮਜ਼ਦੂਰ ਵਿਰੋਧੀ ਆ, ਕਿਸਾਨ ਵਿਰੋਧੀ ਆ।
ਤੁਹਾਡਾ ਸਿੱਧਾ ਸਿੱਧਾ ਕਹਿਣਾ ਕਿ ਇਹ ਸਰਕਾਰ ਕੋਈ ਵੀ ਆਵੇ ਉਹ ਇਹ ਹੀ ਰਹੂਗੀ, ਉਹ ਨਾ ਮਜ਼ਦੂਰ ਦੀ ਹੋਊਗੀ ਨਾ ਕਿਸਾਨ ਦੀ ਹੋਊ।
ਜੀ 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 ਬਿਲਕੁਲ।
ਤੇ ਅੱਜ ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਤੇ ਅਸੀਂ ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਲਾਸਟ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਸਾਡਾ ਇਹ ਛੋਟਾ ਜਿਹਾ ਉਪਰਾਲਾ ਤੁਹਾਨੂੰ ਜਾਗਰੂਕ ਕਰੀਏ ਬਜਟ ਤੋਂ, ਕੀ ਤੁਹਾਡੇ ਲਈ ਗੱਫੇ ਹੈ ਤੇ ਕੀ ਕਾਰਪੋਰੇਟ ਲਈ ਹੈ, ਕੀ ਮਜ਼ਦੂਰ ਲਈ ਗੱਫੇ ਹੈ। ਤੇ ਸਾਨੂੰ ਕਮੈਂਟ ਕਰਕੇ ਦੱਸਿਓ ਸਾਡੀ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੋ ਬੈਲ ਆਈਕਨ ਦਾ ਨਿਸ਼ਾਨ ਆ ਉਹਦੇ ਤੇ ਆਲ ਤੇ ਕਰਕੇ ਜ਼ਰੂਰ ਸਾਨੂੰ ਉਹ ਕਰੋ। ਕਮੈਂਟ ਕਰਕੇ ਵੀ ਦੱਸੋ ਜੀ ਵੀ ਸਾਡੀ ਇਹ ਇਸ ਤਰ੍ਹਾਂ ਦੇ ਉਪਰਾਲੇ ਕਿਸ ਤਰ੍ਹਾਂ ਕਿਵੇਂ ਲੱਗਦੇ ਹੈਗੇ ਆ, ਤੇ ਅਸੀਂ ਅੱਗੇ ਤੋਂ ਕੋਸ਼ਿਸ਼ਾਂ ਕਰਦੇ ਰਹੀਏ ਕਿ ਤੁਹਾਨੂੰ ਹਰੇਕ ਮਾਮਲੇ ਤੋਂ ਜਾਣਕਾਰੀ ਦਿੱਤੀ ਜਾਵੇ, ਜਾਣੂ ਕਰਵਾਇਆ ਜਾਵੇ ਕਿ ਤੁਹਾਡੇ ਹੱਕ ਲਈ ਕੀ ਹੈ, ਤੁਹਾਡੇ ਵਿਰੋਧ 'ਚ ਕੀ ਹੈਗਾ, ਤੁਹਾਡੇ ਲਈ ਨਹੀਂ ਕੀ ਹੈ। ਆ ਸੁਰਿੰਦਰ ਜੀ ਨੇ ਬਹੁਤ ਸੋਹਣਾ ਆਪਾਂ ਨੂੰ ਜਾਗਰੂਕ ਕੀਤਾ ਕਿ ਇਹਦੇ ਵਿੱਚ ਕਿਸਾਨਾਂ ਮਜ਼ਦੂਰਾਂ ਲਈ ਕੁਛ ਨਹੀਂ ਹੈਗਾ ਗਾ। ਇਹ ਜਿਹੜੇ ਕਾਰਪੋਰੇਟ, ਜਿਹੜੇ ਇਹਨਾਂ ਦੇ ਖਾਸ ਬੰਦੇ ਆ, ਉਹਨਾਂ ਨੂੰ ਖੁਸ਼ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ।
ਬਹੁਤ ਬਹੁਤ ਧੰਨਵਾਦ ਜੀ।